ਅੱਜ ਸਾਡੇ ਮਾਣਯੋਗ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਨੇ ਧਾਰੀਵਾਲ ਦਾਣਾ ਮੰਡੀ ਵਿਖੇ ਜਾਇਜ਼ਾ ਲਿਆ ਵਾ, ਖਰੀਦ ਕਰਵਾਈ ਆ ਔਰ ਵਧੀਆ ਸਾਰਾ ਦੇਖ ਕੇ ਗਏ ਨੇ ਸਾਰੇ ਪ੍ਰਬੰਧਾਂ ਨੂੰ। ਉਹਨਾਂ ਦੇ ਨਾਲ ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਐਸਡੀਐਮ ਸਾਹਿਬ, ਡੀਐਮਓ ਸਾਹਿਬ, ਡੀਐਫਐਸਸੀ ਸਾਹਿਬ ਔਰ ਸਾਰੇ ਹੀ ਜਿਹੜੀਆਂ ਖਰੀਦ ਏਜੰਸੀਆਂ ਨੇ ਉਹਨਾਂ ਦੇ ਡੀਐਮ ਸਾਹਿਬਾਨ ਸਾਰੇ ਆਏ ਸੀਗੇ ਔਰ ਬੜੇ ਖੁੱਲ੍ਹੇ ਮਾਹੌਲ 'ਚ ਆੜ੍ਹਤੀਆਂ ਸਾਹਿਬਾਨ ਨਾਲ, ਸਾਡੇ ਕਿਸਾਨ ਭਰਾਵਾਂ ਨਾਲ ਔਰ ਜਿਹੜੀ ਸਾਡੀ ਇੱਥੇ ਲੇਬਰ ਲੱਗੀ ਆ ਉਹਨਾਂ ਨਾਲ ਬੜੀਆਂ ਖੁੱਲ੍ਹੀਆਂ ਗੱਲਾਂ ਕਰਕੇ ਗਏ, ਉਹਨਾਂ ਦੀਆਂ ਦੁੱਖ ਤਕਲੀਫਾਂ ਪੁੱਛ ਕੇ ਗਏ ਨੇ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਕਾਦੀਆਂ ਹਲਕੇ 'ਚ ਇੱਥੇ ਧਾਰੀਵਾਲ ਮੰਡੀ ਵਿੱਚ ਆ ਕੇ ਤੇ ਸਾਰਾ ਉਹਨਾਂ ਨੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਵਾ ਔਰ ਬਹੁਤ ਮਿਹਨਤ ਕਰ ਰਹੇ ਨੇ ਕਟਾਰੂਚੱਕ ਸਾਹਿਬ। ਸਾਰੇ ਪੰਜਾਬ 'ਚ ਜਦੋਂ ਵੀ ਸੀਜ਼ਨ ਸ਼ੁਰੂ ਹੁੰਦਾ, 4-400, 5-500 ਕਿਲੋਮੀਟਰ ਰੋਜ਼ਾਨਾ ਦਾ ਸਫ਼ਰ ਤੈਅ ਕਰਕੇ ਪੰਜਾਬ ਦੀਆਂ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਸਾਰੀਆਂ ਵੱਡੀਆਂ ਮੰਡੀਆਂ 'ਚ ਉਹ ਆਪ ਜਾ ਕੇ ਪ੍ਰਬੰਧਾਂ ਦਾ ਜਾਇਜ਼ਾ ਲੈਂਦੇ ਨੇ ਔਰ ਵਧੀਆ ਪ੍ਰਬੰਧ ਜਿਹੜੇ ਆ ਸਰਕਾਰ ਵੱਲੋਂ ਜਿਹੜੇ ਆ ਉਹ ਕੀਤੇ ਗਏ ਆ ਔਰ ਕਿਸਾਨ ਭਰਾਵਾਂ ਨੂੰ, ਆੜ੍ਹਤੀਆਂ ਨੂੰ, ਸ਼ੈਲਰ ਵਾਲਿਆਂ ਨੂੰ, ਲੇਬਰ ਨੂੰ, ਕਿਸੇ ਨੂੰ ਵੀ, ਕਿਸੇ ਵਰਗ ਨੂੰ ਵੀ ਕੋਈ ਦਿੱਕਤ ਜਿਹੜੀ ਆ ਉਹ ਆਉਣ ਨਹੀਂ ਦਿੱਤੀ ਜਾਵੇਗੀ। ਔਰ ਉਹ ਸਾਨੂੰ ਯਕੀਨ ਦਿਵਾ ਕੇ ਗਏ ਨੇ ਕਿ ਕਿਸਾਨਾਂ ਦਾ ਇੱਕ ਇੱਕ ਦਾਣਾ ਜਿਹੜਾ ਵਾ ਉਹ ਟਾਈਮ ਦੇ ਨਾਲ ਚੁੱਕਿਆ ਜਾਏਗਾ ਔਰ 48 ਘੰਟੇ ਦੇ ਵਿੱਚ ਵਿੱਚ ਪੇਮੈਂਟ ਜਿਹੜੀ ਆ ਉਹਨਾਂ ਦੇ ਖਾਤਿਆਂ 'ਚ ਹੋਏਗੀ।
ਬਿਲਕੁਲ, ਪੰਜਾਬ ਦੇ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦਾ ਜਿਹੜਾ ਉਹ ਸੀਜ਼ਨ ਆਰੰਭ ਹੋ ਚੁੱਕਿਆ 16 ਅਕਤੂਬਰ ਤੋਂ ਪੰਜਾਬ ਦੇ ਅੰਦਰ, ਕਿਉਂਕਿ ਇਸ ਵਾਰ 15 ਦਿਨ ਐਡਵਾਂਸ ਝੋਨਾ ਲੱਗਿਆ ਸੀਗਾ। ਸੋ ਉਹਨੂੰ ਧਿਆਨ 'ਚ ਰੱਖਦਿਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹ ਐਲਾਨ ਕੀਤਾ ਗਿਆ ਸੀਗਾ ਕਿ 16 ਅਕਤੂਬਰ ਤੋਂ ਸਰਕਾਰੀ ਖਰੀਦ ਸ਼ੁਰੂ ਕਰਾਂਗੇ। ਸੋ ਲਗਾਤਾਰ ਭਾਵੇਂ ਪੰਜਾਬ ਦੇ ਅੰਦਰ ਕਾਫੀ ਵੱਡੀ ਮਾਤਰਾ 'ਚ ਫਲੱਡ ਆਇਆ, ਉਹਨਾਂ ਕਰਕੇ ਝੋਨਾ ਥੋੜ੍ਹਾ ਲੇਟ ਆ, ਪਰ ਅੱਜ ਮੈਂ ਧਾਰੀਵਾਲ ਮੰਡੀ ਦੇ ਅੰਦਰ ਆਇਆ। ਸੋ ਇਸ ਮੰਡੀ ਦੇ ਅੰਦਰ ਸਰਦਾਰ ਗੁਰਵਿੰਦਰ ਸਿੰਘ, ਉਹਨਾਂ ਦੀ ਢੇਰੀ ਨੂੰ ਅੱਜ ਮਤਲਬ ਤੋਲਿਆ ਗਿਆ। ਔਰ ਜਿਹੜਾ ਮੁੱਖ ਮੰਤਰੀ ਦਾ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਿ ਪਰਚੇਜ਼ ਤੋਂ ਬਾਅਦ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਪੈਸੇ ਪਾਏ ਜਾਣਗੇ, ਉਹ ਅੱਜ ਇਹਨਾਂ ਦੇ ਖਾਤੇ 'ਚ ਪੈਸੇ ਪੈਣਗੇ। ਸੋ ਪੰਜਾਬ ਦੇ ਅੰਦਰ ਹੁਣ ਤੱਕ 2,56,000 ਐਮਟੀ ਜਿਹੜੀ ਉਹ ਝੋਨਾ ਪੰਜਾਬ ਦੀ ਮੰਡੀਆਂ 'ਚ ਆਇਆ ਤੇ 2,41,000 ਐਮਟੀ ਜਿਹੜਾ ਖਰੀਦਿਆ ਜਾ ਚੁੱਕਿਆ। ਸੋ ਲਗਾਤਾਰ ਕਿਉਂਕਿ ਥੋੜ੍ਹਾ ਲੇਟ ਹੈ ਝੋਨਾ ਇਸ ਵਾਰ, ਪਰ ਆਉਣ ਵਾਲੇ ਦਿਨਾਂ 'ਚ ਜਿਉਂ-ਜਿਉਂ ਦਿਨ ਬੀਤਣਗੇ, ਸੀਜ਼ਨ ਪੀਕ ਤੇ ਜਾਏਗਾ ਔਰ ਅਸੀਂ ਕੱਲਾ ਕੱਲਾ ਦਾਣਾ ਪੰਜਾਬ ਦੇ ਕਿਸਾਨ ਦਾ ਪੰਜਾਬ ਦੀਆਂ ਮੰਡੀਆਂ 'ਚ ਚੱਕਾਂਗੇ ਔਰ ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਮੰਡੀ ਦੇ ਵਿੱਚ, ਉਹਦੇ ਲਈ ਸਾਰੇ ਅਸੀਂ ਪ੍ਰਬੰਧ ਕੀਤੇ ਆ। ਚਾਹੇ ਉਹ ਪੈਸੇ ਦਾ ਸਵਾਲ ਹੈ, ਹੁਣ ਤੱਕ 444 ਕਰੋੜ ਰੁਪਈਆ ਕਿਸਾਨ ਦੇ ਖਾਤੇ 'ਚ ਜਿਹੜਾ ਝੋਨਾ ਮੰਡੀ 'ਚ ਆਇਆ, ਉਹਨੂੰ ਖਰੀਦਣ ਤੋਂ ਬਾਅਦ ਪਾਇਆ ਜਾ ਚੁੱਕਿਆ। ਸੋ ਬਸ ਇੱਕ ਹੀ ਸਾਡੀ ਅਰਦਾਸ ਹੈ ਵੀ ਮੌਸਮ ਚੰਗਾ ਰਵੇ, ਕੁਦਰਤ ਸਾਡੇ ਤੇ ਆਪਣਾ ਆਸ਼ੀਰਵਾਦ ਰੱਖੇ, ਕੱਲਾ ਕੱਲਾ ਦਾਣਾ ਮੰਡੀ ਚੋਂ ਚੱਕਾਂਗੇ ਔਰ ਜਿਹੜੀ 2399 ਰੁਪਏ MSP ਹੈ, ਉਹਦੇ ਉੱਤੇ ਜਿਹੜੇ ਕਿਸਾਨ ਦੇ ਖਾਤੇ 'ਚ ਪੈਸੇ ਪੈਣਗੇ।
ਜਿਹੜੇ ਇਲਾਕੇ ਖਾਸ ਕਰ ਝੋਨਾ ਖਰਾਬ ਹੈ ਸਰ, ਉਹਨਾਂ ਨੂੰ ਖਾਸ ਕੋਈ ਛੋਟ ਦਿੱਤੀ ਜਾ ਰਹੀ ਕੋਈ?
ਉਹਨਾਂ ਵੀ ਰਾਹਤ ਮਿਲੀ।
ਨਹੀਂ, ਲਾਜ਼ਮੀ ਤੌਰ ਤੇ ਉਹਦੇ ਲਈ ਜਿਹੜੀਆਂ ਉਹ ਮੁੱਖ ਮੰਤਰੀ ਜੀ ਦੇ ਆਦੇਸ਼ ਤੋਂ ਬਾਅਦ ਸਪੈਸ਼ਲ ਗਰਦੌਰੀਆਂ ਦਾ ਪ੍ਰੋਸੈਸ ਚੱਲ ਰਿਹਾ ਔਰ ਜੋ ਜਿਹੜਾ ਐਲਾਨ ਕੀਤਾ ਗਿਆ ਮੁਆਵਜ਼ੇ ਦਾ, ਉਹ ਵੀ ਹਰ ਤਰ੍ਹਾਂ ਦਾ ਜਿਹੜਾ ਨੁਕਸਾਨ ਵੀ, ਚਾਹੇ ਉਹ ਫਸਲ ਦਾ, ਚਾਹੇ ਕਿਸੇ ਦਾ ਘਰ ਟੁੱਟਿਆ, ਚਾਹੇ ਕਿਸੇ ਦੀ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਡੈਮੇਜ ਹੋਇਆ, ਉਹ ਸਰਕਾਰ ਵੱਲੋਂ ਜਿਹੜਾ ਐਲਾਨ ਕੀਤਾ ਗਿਆ, ਉਹ ਮੁਆਵਜ਼ਾ ਵੀ ਲੋਕਾਂ ਨੂੰ ਮਿਲੇਗਾ।
ਸੁਖਬੀਰ।